रखी तो करनी चाहिए मैं यही कहना चाहनी हाथ जोड़ बेनती मेरा बेटा बस घर आज छा ठीक है मैं नहीं ਆਪਣੇ ਆਪ ਨੂੰ ਕੁਝ ਕਰ ਲੈਣਾ ਜੀ ਮੈਂ ਰਹਿ ਨਹੀਂ ਸਕਦੀ ਹੈ। بیٹے ਦਾ ਵਿਆਹ ਹੋਇਆ ਹੋਇਆ ਜੀ। ਨਹੀਂ ਜੀ ਹੋਇਆ ਨਹੀਂ ਹੈ। ਦਾ ਕੀ ਨਾਮ ਤੁਹਾਡਾ? ਮੇਰਾ ਅਸ਼ੋਕ ਕੁਮਾਰਾ ਜੀ। ਕਿੱਥੇ ਦੇ ਰਹਿਣ ਵਾਲੇ? ਭਾਈ ਮਾਚੜੋ ਸਾਬਰੀ ਰਹਿਣ ਵਾਲੇ ਹਾਂ ਦਾ ਕੋਣੂ ਜੀ। ਅੱਛਾ ਕੀ ਘਟਨਾ ਵਾਪਰੀ ਆ ਤੁਹਾਡੇ ਭਾਈ ਨਾਲ? ਮੇਰਾ ਬ੍ਰਦਰ ਬਾਦਲਬਈ ਚ ਕੰਮ ਕਰਨ ਲਈ ਗਿਆ ਸੀਗਾ ਜੀ। ਸਨ ਦਾ ਦੁੱਖ ਕਰੋਗੇ। ਉਹ 2020 ਦੇ ਵਿੱਚ ਗਿਆ ਸੀਗਾ ਜੀ। ਅੱਛਾ। ਹਾਂ ਜੀ। ਕੀ ਨਾਮ ਆ ਤੁਹਾਡੇ ਭਰਾ ਦਾ? ਮੇਰੇ ਬਦੋ ਨਾਮਾ ਮਨਪ੍ਰਸੰਗਾ ਜੀ। ਉਦੀ ਉਮਰ ਉਹਦੀ ਉਮਰ ਕਰੀਬ ਹੋਗੀ 25 26 ਸਾਲ ਹੋ ਗਈ। ਕਿੰਨਾ ਸਮਾਂ ਹੋ ਗਿਆ ਬਾਹਰ ਗਿਆ ਨੂੰ? ਉਹਨੂੰ 3 ਸਾਲ ਤੋਂ ਉੱਪਰ ਹੋ ਗਈ ਇਹਨੂੰ। ਪਰ ਕਿਸੇ ਕੰਪਨੀ ਦੇ ਥਰੂ ਗਏ ਸੀ। ਹਾਂਜੀ ਕੰਪਨੀ ਥਰੂ ਗਏ ਸੀ ਤੁਸੀਂ। ਅੱਕੇ ਹੁਣ ਦੱਸੋ ਕਿ ਕਿੱਥੇ ਟਕਣਾ ਪੜੀ ਆ। ਉੱਥੇ ਉਹ ਰੂਮ ਮੇਟ ਰਹਿੰਦੇ ਸੀ ਕਿ ਨਾਲ ਦੀ ਤੇ ਉਹ ਰੂਮ ਮੇਟ ਉਹਨਾਂ ਨਾਲ ਦੇ ਆਪਣੇ ਡਰਗ ਵਰ ਕਰਦੇ ਸੀਗੇ। ਉਹਦੇ ਨਾਲ ਹੀ ਇਹਨਾਂ ਪੁਲਿਸ ਚੱਕ ਲੈ ਗਏ ਉਹਨੂੰ ਰੂਮ ਚੋਂ। ਤੁਹਾਨੂੰ ਕਿਵੇਂ ਪਤਾ ਲੱਗਿਆ? ਉਸ ਤੋਂ ਥੋੜਾ ਜਿੜਾ ਪਹਿਲਾਂ ਸਾਨੂੰ ਫੋਨ ਕੀਤਾ ਸੀ ਉਹਨੇ। ਕੰਦਾ ਮੇਰੇ ਬੜਾ ਬ੍ਰਦਰ ਦੋਈ ਦੇ ਵਿੱਚ ਆ ਜਿਹਦੇ ਕੋਲ ਭੇਜੇ ਕੰਮ ਕਰਨ ਵਾਸਤੇ ਉਹਨੂੰ ਉਹਨੂੰ ਕਿਹਾ ਸੀ ਫੋਨ ਰੱਖ ਕੇ ਵੀ ਮੇਰਾ ਰੂਮ ਚੇਂਜ ਕਰ ਦੋ ਫਿਰ ਉੱਚ ਮੁੰਡੇ ਗੱਲ ਤੇ ਰਹਿ ਰਹੇ ਨੇ ਇੱਥੇ ਬਾਜੀ ਤੇ ਮੇਰੇ ਬ੍ਰਦਰ ਨੇ ਕਿਹਾ ਵੀ ਦੋ ਤਿੰਨ ਦਿਨ ਰਹਿ ਤੂੰ ਉੱਚ ਉਸ ਤੋਂ ਬਾਅਦ ਤਾਂ ਰੂਮ ਚੇਂਜ ਕਰ ਦਾਂਗੇ ਪਰ ਉਥੋਂ ਪਹਿਲਾਂ ਉਹਨਾਂ ਦੇ ਨਾਲ ਹੀ ਰਹਿੰਦਾ ਸੀਗਾ ਕਿਤੇ ਕੋਈ ਨਹੀਂ ਪਹਿਲਾਂ ਕੋਈ ਹੋਰ ਕੰਪਨੀ ਸੀਗਾ ਉੱਥੇ ਹੀ ਅੱਛਾ ਹਾਂਜੀ ਕਿੰਨਾ ਸਮਾਂ ਹੋਇਆ ਕੰਪਨੀ ਬਦਲੈ ਨੂੰ ਉਹ ਕੰਪਨੀ ਜਿੱਤ ਪਹਿਲਾਂ ਭੇਜੇ ਸੀਗਾ ਉੱਥੇ 7-8 ਮਹੀਨੇ ਰਹਿ ਨਵੀਂ ਕੰਪਨੀ ਤੇ ਹਾਂਜੀ ਇਹਨਾਂ ਮੁੰਡਿਆਂ ਦਾ ਰਹਿਣ ਦੇ ਨੂੰ ਕਿੰਨਾ ਸਮਾਂ ਹੋ ਗਿਆ ਇਹ ਮੁੰਡਾ ਰੰਦਾ ਸਿਰਫ 3 ਦਿਨ ਨੂੰ ਸੀ ਹੁਣ ਸਰ ਕੀ ਹੋਇਆ ਫੇ ਦੱਸੋ ਤਫਸੀਲ 3 ਦਿਨ ਬਾਅਦ ਜਾ ਕੇ ਸਾਨੂੰ ਕਈ ਦਿਨ ਬਾਅਦ ਪਤਾ ਲੱਗਿਆ ਉਹ ਹੁਣ ਜਦ ਬੰਦ ਆਣ ਲੱਗਾ ਮੁੰਡੇ ਨਾਲ ਕੋਈ ਨਾ ਕੋਈ ਬਹਿਸ ਤਾਈ ਤੇ ਸੇ ਸਾਨੂੰ ਨੇ ਮੁੰਡੇ ਨੂੰ ਹੁਣ ਕੀਤਾ ਦਰਬਾਰ ਜੇ ਚੁ ਜੀ ਹੁਣ ਇਸ ਟਾਈਮ ਜਿਹੜਾ ਤੁਹਾਡਾ ਬ੍ਰਦਰ ਕਿੱਥੇ ਆ ਉਹ ਇਸ ਟਾਈਮ ਉਹ ਜਮਾਨ ਜੇਲ੍ਹ ਦੇ ਵਿੱਚ ਸਰ ਉਹ ਕਿੰਨਾ ਸਮਾਂ ਹੋ ਗਿਆ ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਕਰੀਬ ਨੂੰ 1.5 ਸਾਲ ਤਾਂ ਹੋ ਚੁੱਕਾ ਪੁੱਤ ਜੀ ਤੁਹਾਡੇ ਨਾਲ ਕਿਵੇਂ ਸੰਪਰਕ ਹੁੰਦਾ ਦਾ ਸਾਨੂੰ ਸਰ ਫੋਨ ਨਹੀਂ ਕਰ ਦਿੰਦੇ ਜੇ ਤੇ ਪਿੱਛੇ ਹੁੰਦੇ ਤੁਸੀਂ ਉਹਨਾਂ ਦੀ ਰਿਹਾਈ ਲਈ ਕਿਤੇ ਹੋਰ ਸੰਸਥਾ ਜਾਂ ਕਿਸੇ ਹੋਰ ਨਾਲ ਸੰਪਰਕ ਮੈਂ ਕਿਸੇ ਨਾਲ ਸੰਪਰਕ ਨਹੀਂ ਕੀਤਾ ਸੀ ਸਿਰਫ ਇੱਕ ਬਰਾਈ ਨੂੰ ਚਿੱਠੀ ਪਾਈ ਹੈ ਪਟਿਆਲੇ ਚੀ ਕਿ ਉਹ ਵਿਆਹਿਆ ਹੋਇਆ ਸੀਗਾ ਜਾਂ ਨਹੀਂ ਅਨਮੈਰੇਟ ਸਰ ਹਾਂਜੀ ਸਾਡੀ ਕੀ ਲੜਕੇ ਅਪੀਲ ਆ ਤੁਹਾਡੀ ਸਾਡੀ ਤਾਂ ਇਹ ਸਰਕਾਰੋਂ ਅਪੀਲ ਆ ਵੀ ਸਾਡੇ ਬੱਚ ਨੂੰ ਰਿਹਾਈ ਕਰਵਾਇਆ ਜਾਵੇ ਤੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ-ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ